ਦੋਸਤੋ, ਲੋਕ ਤਾਂ ਕਹਿੰਦੇ ਨੇ ਕਿ ਬਾਊਂਸਰ ਦੇ ਕੁੱਟ ਪੈ ਗਈ gurnam bhullar ਦੇ live show ਦੇ ਵਿੱਚ, ਪਰ ਯਾਰ ਮੈਨੂੰ ਲੱਗਦਾ, ਤੁਸੀਂ ਆਹ ਵੀਡੀਓ ਦੇਖੋ ਸਾਰੀ, ਮੈਨੂੰ ਲੱਗਦਾ ਵੀ ਇਕੱਲੇ ਬਾਊਂਸਰ ਨੇ ਅੱਧੀ ਬਰਾਤ ਹੀ ਉਲਝਾਈ ਹੋਈ ਸੀ ਪਤੰਦਰ ਨੇ। ਤੁਹਾਨੂੰ ਮੈਂ ਸਾਰੀ ਵੀਡੀਓ ਦਿਖਾਉਣਾ, ਇਹ ਦੇਖ ਕੇ ਤੁਸੀਂ ਦੇਖੋ ਕਿ ਬਾਊਂਸਰ ਨੇ ਬਰਾਤੀਆਂ ਦੀਆਂ ਭਾਜੜਾਂ ਪਵਾਤੀਆਂ ਜਾਂ ਬਰਾਤੀਆਂ ਨੇ ਬਾਊਂਸਰ ਨੂੰ ਕੁੱਟਿਆ। ਇਹ ਤਾਂ ਹੁਣ ਤੁਹਾਨੂੰ ਦੇਖ ਕੇ ਹੀ ਪਤਾ ਲੱਗੂ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕੁਝ ਹੋਣਾ ਚਾਹੀਦਾ। ਬਾਊਂਸਰਾਂ ਦੀ ਵੀ ਥੋੜੀ ਜਿਹੀ ਹਵਾ ਖਰਾਬ ਤਾਂ ਰਹਿੰਦੀ ਆ, ਉਹ ਪਤੰਦਰ ਆਪਦੇ ਆਪ ਨੂੰ ਐਂ ਸਮਝਦੇ ਨੇ ਵੀ ਹੁਣ ਤਾਂ ਸਾਨੂੰ ਲਾਇਸੈਂਸ ਹੀ ਮਿਲ ਗਿਆ ਲੋਕਾਂ ਨੂੰ ਕੁੱਟਣ ਦਾ ਜਾਂ ਗਾਲਾਂ ਕੱਢਣ ਦਾ, ਹਨਾ। ਪਰ ਜੇ ਇੱਕ ਅੱਧੇ ਬਾਊਂਸਰ ਦੀ ਚੰਗੀ ਤਰ੍ਹਾਂ ਕੁਟਾਈ ਹੋ ਜਾਵੇ, ਜਾਣੀ ਐਨ ਵਧੀਆ ਸੋਧਾ ਲੱਗ ਜਾਵੇ, ਤਾਂ ਬਾਊਂਸਰਾਂ ਨੂੰ ਥੋੜੀ ਜਿਹੀ ਆਪਦੀ ਲਿਮਟ ਦਾ ਪਤਾ ਲੱਗ ਜੇ ਕਿ ਸਾਡੀ ਲਿਮਟ ਕਿੱਥੇ ਤੱਕ ਆ, ਹੈ ਨਾ। ਆਹ ਦੇਖੋ ਵੀਡੀਓ, ਫਿਰ ਆਪਾਂ ਕਰਦੇ ਹਾਂ ਗੱਲ ਬਾਅਦ ਦੇ ਵਿੱਚ ਇੱਕ ਹੋਰ।
ਤੇਰੇ ਗੁੱਤ ਨੂੰ ਕੜਾ ਸਰਦਾਰਨੀਏ, ਡਾਇਮੰਡ ਦੀ ਝਾਂਜਰ ਪਾ ਦਾਂਗੇ। ਗੁੱਤ ਨੂੰ ਕੜਾ ਸਰਦਾਰਨੀਏ, ਗੁੱਤ ਨੂੰ ਕੜਾ ਸਰਦਾਰਨੀਏ, ਡਾਇਮੰਡ ਦੀ ਝਾਂਜਰ ਪਾ ਦਾਂਗੇ।
ਦੋਸਤੋ, ਇਹ ਪਾਊਡਰ ਖਾ ਖਾ ਕੇ ਨਕਲੀ ਡੌਲੇ ਬਣਾ ਲੈਂਦੇ ਨੇ, ਫੁੱਲ ਜਾਂਦੇ ਨੇ ਐਡੇ ਐਡੇ, ਤੇ ਇਹਨਾਂ ਨੂੰ ਐਂ ਹੰਕਾਰ ਰਹਿੰਦਾ ਵੀ ਅਸੀਂ ਤਾਂ ਯਾਰ ਮੁੱਕਾ ਮਾਰਾਂਗੇ, ਬੰਦੇ ਨੇ ਉੱਠਣਾ ਹੀ ਨਹੀਂ। ਮਤਲਬ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਲੋਕਾਂ ਦੀ ਭੀੜ ਪੈਂਦੀ ਆ ਨਾ, ਤਾਂ ਫਿਰ ਉਹ ਵੱਡੇ ਵੱਡੇ ਪਹਿਲਵਾਨਾਂ ਨੂੰ ਮਤਲਬ ਕਿ ਨਾਨੀ ਯਾਦ ਕਰਾ ਦਿੰਦੀ ਆ। ਤੇ ਇਹ ਵੀਡੀਓ ਦੇਖ ਕੇ ਤੁਹਾਡੇ ਕੀ ਵਿਚਾਰ ਨੇ, ਕੌਣ ਗਲਤ ਹੈ, ਕੌਣ ਸਹੀ ਆ, ਮੈਨੂੰ ਜ਼ਰੂਰ ਦੱਸਿਓ। ਮਿਲਦਾ ਹਾਂ ਕਿਸੇ ਹੋਰ ਸੱਚੀ ਤੇ ਨਿਰਪੱਖ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।